ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਦਾ ਇੱਕ ਸਿੱਖ ਹੋਇਆ ਭਾਈ ਤਿਲਕਾ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਵੀ ਰਿਹਾ, ਛੇਵੇਂ ਪਾਤਸ਼ਾਹ ਤੱਕ ਵੀ ਰਿਹਾ। ਇਹ ਗੜ੍ਹ ਸ਼ੰਕਰ ਦਾ ਰਹਿਣ ਵਾਲਾ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਉੱਥੋਂ ਦਾ ਰਹਿਣ ਵਾਲਾ ਹੈ ਭਾਈ ਤਿਲਕਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਛੇਵੇਂ ਪਾਤਸ਼ਾਹ ਨੇ ਇਹਨੂੰ ਪ੍ਰਚਾਰਕ ਥਾਪਿਆ ਉੱਥੋਂ ਦਾ। ਇਹ ਪ੍ਰਚਾਰ ਕਰਦਾ ਹੈ, ਗੁਰਮਤਿ ਦ੍ਰਿੜ ਕਰਵਾਉਂਦਾ ਹੈ। ਇੱਕ ਅਕਾਲ ਪੁਰਖ ਦੀ ਗੱਲ, ਗੁਰੂ ਦੀ ਬਾਣੀ ਦੀ ਗੱਲ ਇਹ ਕਰਦਾ ਹੈ ਤੇ ਲੋਕਾਈ ਨੂੰ ਗੁਰੂ ਦੀ ਬਾਣੀ ਨਾਲ, ਅਕਾਲ ਪੁਰਖ ਨਾਲ ਜੋੜਨ ਦਾ ਯਤਨ ਕਰਦਾ ਹੈ। ਜੀਵਨ ਵਾਲਾ ਹੈ, ਕਮਾਈ ਵਾਲਾ ਹੈ ਭਾਈ ਤਿਲਕਾ। ਜਦੋਂ ਇਹ ਇੱਥੇ ਬੈਠਾ ਧਰਮ ਦਾ ਪ੍ਰਚਾਰ ਕਰਦਾ ਨਾ, ਇੱਥੇ ਇੱਕ ਜੋਗੀ ਰਹਿੰਦਾ ਹੈ। ਉਹ ਜੋਗੀ ਨੇ ਆਪਣੇ ਕਰਮ ਕਾਂਡ ਬੜੇ ਫੈਲਾਏ ਹੋਏ ਸੀ, ਪਖੰਡ ਬੜੇ ਫੈਲਾਏ ਹੋਏ ਸੀ। ਲੋਕ ਉਹਦੀ ਵੀ ਪੂਜਾ ਮਾਨਤਾ ਕਰਦੇ ਸੀ। ਪਰ ਜਦੋਂ ਤੋਂ ਭਾਈ ਤਿਲਕਾ ਇੱਥੇ ਜਾ ਕੇ ਬੈਠਿਆ, ਧਰਮ ਦਾ ਪ੍ਰਚਾਰ ਕਰਨੇ ਨੇ ਆਰੰਭਿਆ, ਲੋਕਾਂ ਨੂੰ ਸਮਝ ਆਈ ਕਿ ਇੱਕ ਅਕਾਲ ਪੁਰਖ ਨੂੰ ਧਿਆਉਣਾ ਹੈ, ਪਖੰਡ ਨਹੀਂ ਕਰਨਾ, ਗੁਰੂ ਦੀ ਬਾਣੀ ਪੜ੍ਹ ਕੇ ਆਪਣਾ ਜੀਵਨ ਸਫਲ ਕਰਨਾ ਹੈ। ਉਹ ਲੋਕ ਹੌਲੀ ਹੌਲੀ ਉਸ ਜੋਗੀ ਨਾਲੋਂ ਟੁੱਟ ਕੇ ਭਾਈ ਤਿਲਕੇ ਦੇ ਕਹੇ ਮੁਤਾਬਕ ਚੱਲ ਪਏ। ਗੁਰੂ ਦੀ ਬਾਣੀ ਪੜ੍ਹਦੇ ਨੇ, ਅਕਾਲ ਪੁਰਖ ਦਾ ਨਾਮ ਜਪਦੇ ਨੇ, ਸੱਚੀ ਸੁੱਚੀ ਕਿਰਤ ਕਰਦੇ ਨੇ ਤੇ ਲੋੜਵੰਦ ਦੀ ਲੋੜ ਵੀ ਪੂਰੀ ਕਰ ਦਿੰਦੇ ਨੇ। ਹੁਣ ਉਹ ਜੋਗੀ ਦੀ ਪੂਜਾ ਮਾਨਤਾ ਘਟ ਗਈ, ਉਹਦੇ ਚੇਲੇ ਚਾਟੜੇ ਘਟ ਗਏ। ਉਹਨੇ ਬੜਾ ਯਤਨ ਕੀਤਾ ਕਿ ਮੈਂ ਦੁਬਾਰਾ ਇਹਨਾਂ ਨੂੰ ਮੋੜ ਕੇ ਲੈ ਆਵਾਂ, ਪਰ ਉਹ ਸਫਲ ਨਾ ਹੋਇਆ। ਇੱਕ ਦਿਨ ਉਸ ਜੋਗੀ ਦੇ ਮਨ ਵਿੱਚ ਇੱਕ ਜੁਗਤੀ ਇਸ ਤਰ੍ਹਾਂ ਦੀ ਸੁੱਝੀ ਕਿ ਲੋਕਾਂ ਨੂੰ ਭਰਮ ਚ ਪਾ ਦੇਵਾਂ ਤਾਂ ਕਿ ਲੋਕ ਦੁਬਾਰਾ ਫੇਰ ਮੇਰੇ ਨਾਲ ਜੁੜ ਜਾਣ। ਉਹਨੇ ਸਵੇਰੇ ਸਵੇਰੇ ਨਾ ਉੱਠ ਕੇ ਇੱਕ ਗੱਲ ਕਹਿ ਦਿੱਤੀ, ਕਹਿੰਦਾ ਵੀ ਰਾਤ ਮੈਨੂੰ ਸਵਰਗਾਂ ਦਾ ਦੇਵਤਾ ਮਿਲਿਆ ਸੀ ਸੁਪਨੇ 'ਚ, ਉਹਨੇ ਮੈਨੂੰ ਇਹ ਵਰ ਦਿੱਤਾ ਹੈ ਕਿ ਜਿਹੜਾ ਮੇਰਾ ਇੱਕ ਵਾਰ ਦਰਸ਼ਨ ਕਰ ਲਏਗਾ ਉਹਨੂੰ ਇੱਕ ਸਾਲ ਲਈ ਸਵਰਗਾਂ ਦੇ ਸੁੱਖ ਦਿੱਤੇ ਜਾਣਗੇ। ਆਪਣੇ ਚੇਲਿਆਂ ਨੂੰ ਉਹਨੇ ਦੱਸ ਦਿੱਤਾ। ਇਹ ਗੱਲ ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ ਤੱਕ ਪਹੁੰਚ ਗਈ ਕਿ ਜੋਗੀ ਕਹਿੰਦਾ ਹੈ ਕਿ ਜਿਹੜਾ ਮੇਰਾ ਦਰਸ਼ਨ ਕਰੇਗਾ ਉਹਨੂੰ ਇੱਕ ਸਾਲ ਦੇ ਲਈ ਸਵਰਗ ਮਿਲਦਾ ਹੈ, ਕਿਉਂਕਿ ਸਵਰਗ ਦਾ ਦੇਵਤਾ ਉਹਨੂੰ ਸੁਪਨੇ 'ਚ ਮਿਲਿਆ ਹੈ ਤੇ ਇਹ ਉਹਨੂੰ ਵਰ ਦੇ ਕੇ ਗਿਆ ਹੈ ਕਿ ਜਿਹੜਾ ਤੇਰਾ ਦਰਸ਼ਨ ਕਰੇਗਾ ਉਹਨੂੰ ਇੱਕ ਸਾਲ ਲਈ ਸਵਰਗ ਦਿੱਤਾ ਜਾਏਗਾ।
ਲੋਕ ਹੁਣ ਜੋਗੀ ਵੱਲ ਨੂੰ ਤੁਰ ਪਏ ਕਿ ਸਵਰਗਾਂ ਦਾ ਸੁੱਖ ਲੈਣਾ ਹੈ। ਭਾਈ ਤਿਲਕਾ ਉਸ ਤਰ੍ਹਾਂ ਬੈਠਾ ਰਿਹਾ। ਉਹ ਗੁਰਬਾਣੀ ਪੜ੍ਹਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ, ਲੋਕਾਂ ਨੂੰ ਸਮਝਾਉਂਦਾ ਹੈ ਕਿ ਭਾਈ ਇਹ ਪਖੰਡ ਹੈ, ਹੈ ਨਹੀਂ ਇਸ ਤਰ੍ਹਾਂ ਦਾ। ਪਰ ਲੋਕਾਈ ਮੰਨਦੀ ਨਹੀਂ, ਜੋਗੀ ਵੱਲ ਨੂੰ ਫੇਰ ਤੁਰ ਪਏ। ਭਾਈ ਤਿਲਕੇ ਨੂੰ ਆਪਣੇ ਤੱਕ ਖਿੱਚਣ ਦਾ ਉਹ ਯਤਨ ਕਰਦਾ ਹੈ, ਭਾਈ ਤਿਲਕਾ ਨਹੀਂ ਗਿਆ। ਉਹਨੇ ਸੁਨੇਹਾ ਵੀ ਲਾਇਆ, ਭਾਈ ਤਿਲਕਾ ਫੇਰ ਵੀ ਨਹੀਂ ਗਿਆ। ਲੋਕਾਂ ਹੱਥੀਂ ਕਈ ਸੁਨੇਹੇ ਭੇਜੇ, ਤਿਲਕਾ ਨਾ ਗਿਆ। ਇਹ ਵੀ ਸੁਨੇਹਾ ਲਾਇਆ ਕਿ ਆ ਭਾਈ ਤੈਨੂੰ ਇੱਕ ਸਾਲ ਲਈ ਸਵਰਗਾਂ ਦਾ ਸੁੱਖ ਦੇ ਦੇਵਾਂ, ਭਾਈ ਤਿਲਕਾ ਫੇਰ ਵੀ ਨਾ ਗਿਆ। ਭਾਈ ਤਿਲਕੇ ਨੇ ਸੁਨੇਹਾ ਭੇਜ ਦਿੱਤਾ ਕਿ ਮੈਨੂੰ ਤੇਰੇ ਸਵਰਗਾਂ ਦੀ ਲੋੜ ਨਹੀਂ ਹੈ, ਮੈਂ ਆਪਣੇ ਗੁਰੂ ਦੇ ਚਰਨਾਂ ਤੋਂ ਤੇਰੇ ਲੱਖਾਂ ਸਵਰਗਾਂ ਨੂੰ ਵਾਰ ਦਿਆਂਗਾ, ਮੈਨੂੰ ਇਹਨਾਂ ਦੀ ਲੋੜ ਨਹੀਂ ਹੈ। ਜੋਗੀ ਤੁਰ ਪਿਆ ਭਾਈ ਤਿਲਕੇ ਦੇ ਘਰ ਵੱਲ। ਜਿਵੇਂ ਬੰਦਾ ਕਹਿੰਦਾ ਹੁੰਦਾ ਨਾ ਕਿ ਚਲੋ ਜੇ ਉਹ ਨਹੀਂ ਆਉਂਦਾ ਮੈਂ ਹੀ ਉਹਦਾ ਭਲਾ ਕਰ ਆਉਂਦਾ, ਇਹ ਜੋਗੀ ਵੀ ਕਹਿੰਦਾ ਹੈ, ਕਹਿੰਦਾ ਜੇ ਉਹ ਗੁਰੂ ਦਾ ਸਿੱਖ ਨਹੀਂ ਆਉਂਦਾ ਚਲੋ ਮੈਂ ਹੀ ਜਾ ਕੇ ਉਹਦਾ ਭਲਾ ਭਲਾ ਕਰ ਆਉਂਦਾ, ਮੈਂ ਉਹਨੂੰ ਦਰਸ਼ਨ ਦੇ ਆਉਂਦਾ, ਉਹਨੂੰ ਇੱਕ ਸਾਲ ਲਈ ਸਵਰਗ ਮਿਲ ਜਾਏਗਾ। ਲੋਕਾਂ 'ਚ ਕਹਿੰਦਾ ਇਹ ਗੱਲ। ਤੁਰ ਪਏ ਜੋਗੀ, ਪਿੱਛੇ ਬੜੀ ਭੀੜ ਹੈ, ਬੜਾ ਰੌਲਾ ਪੈਂਦਾ। ਭਾਈ ਤਿਲਕੇ ਨੂੰ ਪਤਾ ਲੱਗਿਆ ਕਿ ਜੋਗੀ ਆਉਂਦਾ, ਉਹਨੇ ਦਰਵਾਜ਼ਾ ਬੰਦ ਕਰ ਲਿਆ। ਜੋਗੀ ਉਹਦੇ ਦਰ ਤੇ ਜਾ ਕੇ ਖੜ ਗਿਆ ਤੇ ਜਦੋਂ ਦਰ ਤੇ ਜਾ ਕੇ ਖੜਿਆ, ਭਾਈ ਤਿਲਕੇ ਨੂੰ ਕਹਿੰਦਾ ਕਿ ਤਿਲਕੇ ਦਰਵਾਜ਼ਾ ਖੋਲ, ਮੇਰੇ ਦਰਸ਼ਨ ਕਰ ਲੈ, ਮੈਂ ਤੈਨੂੰ ਦਰਸ਼ਨ ਦੇਣ ਲਈ ਆਇਆ ਹਾਂ, ਤੈਨੂੰ ਇੱਕ ਸਾਲ ਲਈ ਸਵਰਗ ਮਿਲ ਜਾਏਗਾ। ਅੰਦਰੋਂ ਭਾਈ ਤਿਲਕਾ ਕਹਿੰਦਾ ਕਹਿੰਦਾ ਕਿ ਐ ਜੋਗੀ, ਮੈਨੂੰ ਤੇਰੇ ਦਰਸ਼ਨਾਂ ਦੀ ਲੋੜ ਨਹੀਂ, ਨਾ ਮੈਂ ਤੇਰੇ ਸਵਰਗਾਂ ਦੀ ਇੱਛਾ ਰੱਖਣਾ ਕੋਈ। ਮੈਂ ਤੈਨੂੰ ਪਹਿਲਾਂ ਹੀ ਸੁਨੇਹਾ ਭੇਜਿਆ ਕਿ ਮੈਂ ਤੇਰੇ ਇਸ ਤਰ੍ਹਾਂ ਦੇ ਲੱਖਾਂ ਸਵਰਗ ਗੁਰੂ ਦੇ ਚਰਨਾਂ ਤੋਂ ਵਾਰ ਸਕਦਾ ਹਾਂ, ਮੈਨੂੰ ਇਹਨਾਂ ਦੀ ਲੋੜ ਨਹੀਂ। ਹੁਣ ਜਦੋਂ ਭਾਈ ਤਿਲਕੇ ਦੀ ਗੱਲ ਜੋਗੀ ਦੇ ਕੰਨੀ ਪਈ, ਉਹ ਅੰਦਰੋਂ ਕੰਬ ਗਿਆ ਜੋਗੀ ਕਿ ਹੈ ਤਾਂ ਮੇਰਾ ਪਖੰਡ ਹੈ, ਹੈ ਮੇਰਾ ਪਖੰਡ ਹੈ ਕਿ ਜਿਹੜਾ ਮੇਰਾ ਦਰਸ਼ਨ ਕਰੇਗਾ ਉਹਨੂੰ ਇੱਕ ਸਾਲ ਹੀ ਦਰਸ਼ਨ ਮਿਲ, ਉਹਨੂੰ ਇੱਕ ਸਾਲ ਹੀ ਸਵਰਗ ਮਿਲੇਗਾ। ਹੈ ਤਾਂ ਪਖੰਡ, ਉਹਨੂੰ ਪਤਾ ਹੈ। ਅੰਦਰੋਂ ਕੰਬ ਗਿਆ। ਮਨ ਵਿੱਚ ਵਿਚਾਰ ਵਿਚਾਰੀਏ ਕਿ ਇਹ ਗੁਰੂ ਦਾ ਸਿੱਖ ਹੈ ਤੇ ਬਾਣੀ ਪੜ੍ਹ ਕੇ ਕਿੰਨਾ ਗੁਰੂ ਦੀ ਸਿੱਖੀ ਦੇ ਵਿੱਚ ਪਰਪੱਕ ਹੈ। ਇਹ ਸਵਰਗਾਂ ਦਾ ਲਾਲਚ ਰੱਖ ਕੇ ਗੁਰੂ ਦੀ ਬਾਣੀ ਨੂੰ ਨਹੀਂ ਪੜ੍ਹਨਾ ਛੱਡ ਰਿਹਾ।
ਉਹਨੂੰ ਪੜ੍ਹੀ ਜਾ ਰਿਹਾ ਕਿ ਮੈਨੂੰ ਤੇਰੇ ਸਵਰਗਾਂ ਦੀ ਲੋੜ ਨਹੀਂ। ਤੇ ਜੇ ਸਿੱਖ ਇੰਨਾ ਪੱਕਾ ਹੈ ਸਿੱਖੀ ਦੇ ਵਿੱਚ, ਸਵਰਗਾਂ ਨੂੰ ਵੀ ਲੱਤ ਮਾਰ ਰਿਹਾ ਹੈ, ਤੇ ਇਹਦਾ ਗੁਰੂ ਕਿੰਨਾ ਪੱਕਾ ਹੋਏਗਾ? ਗੁਰੂ ਦੀ ਬਾਣੀ ਕਿਸ ਤਰ੍ਹਾਂ ਦੀ ਹੋਏਗੀ ਜਿਹਨੂੰ ਪੜ੍ਹ ਕੇ ਮੇਰੇ ਵਰਗੇ ਪਖੰਡੀਆਂ ਦਾ ਪਖੰਡ ਪ੍ਰਗਟ ਹੋ ਜਾਂਦਾ ਹੈ। ਉਹਨੇ ਫਿਰ ਬਾਹਰ ਖੜ੍ਹੇ ਨੇ ਇੱਕ ਗੱਲ ਆਖੀ, ਕਹਿੰਦਾ ਗੁਰੂ ਵਾਸਤੇ ਇਹ ਦਰਵਾਜ਼ਾ ਖੋਲ੍ਹ ਦੇ, ਮੈਂ ਤੇਰੇ ਦਰਸ਼ਨ ਕਰਨ ਆਇਆ, ਤੂੰ ਮੇਰੇ ਦਰਸ਼ਨ ਨਾ ਕਰੇ। ਜਿਸ ਗੁਰੂ ਦਾ ਤੂੰ ਸਿੱਖ ਹੈ, ਕਿਰਪਾ ਕਰਕੇ ਮੈਨੂੰ ਉਸ ਗੁਰੂ ਤੱਕ ਲੈ ਜਾ। ਭਾਈ ਤਿਲਕੇ ਨੇ ਦਰਵਾਜ਼ਾ ਖੋਲ੍ਹਿਆ ਤੇ ਜੋਗੀ ਨੇ ਸੱਚੋ ਸੱਚ ਦੱਸ ਦਿੱਤਾ ਕਿ ਮੈਨੂੰ ਨਾ ਕਿਸੇ ਦੇਵਤੇ ਦਾ ਕੋਈ ਦਰਸ਼ਨ ਹੋਇਆ, ਨਾ ਮੈਂ ਸਾਲ ਲਈ ਕਿਸੇ ਨੂੰ ਸਵਰਗ ਦੇ ਸਕਦਾ ਹਾਂ। ਮੈਂ ਤਾਂ ਯਤਨ ਇਹ ਕਰਦਾ ਸੀ ਕਿ ਜਿਹੜੇ ਲੋਕ ਮੈਨੂੰ ਕੱਲ੍ਹ ਮੰਨਦੇ ਸੀ ਉਹ ਟੁੱਟ ਗਏ ਨੇ ਤੇਰੇ ਕਰਕੇ, ਤੇ ਮੈਂ ਦੁਬਾਰਾ ਫੇਰ ਆਪਣੇ ਨਾਲ ਉਹਨਾਂ ਨੂੰ ਜੋੜ ਦਵਾਂ। ਤੈਨੂੰ ਵੀ ਇਸੇ ਕਰਕੇ ਮੈਂ ਆਪਣੇ ਵੱਲੋਂ ਖਿੱਚਣਾ ਚਾਹੁੰਦਾ ਸੀ ਕਿ ਕਿਤੇ ਕੱਲ੍ਹ ਨੂੰ ਤੂੰ ਫੇਰ ਨਾ ਇਹਨਾਂ ਨੂੰ ਆਪਣੇ ਨਾਲ ਜੋੜ ਦਵੇਂ। ਭਾਈ ਤਿਲਕਾ ਕਹਿੰਦਾ, ਐ ਜੋਗੀ, ਮੈਂ ਆਪਣੇ ਨਾਲ ਨਹੀਂ ਜੋੜਦਾ, ਮੈਂ ਗੁਰੂ ਨਾਲ ਜੋੜਦਾ ਹਾਂ, ਮੈਂ ਅਕਾਲ ਪੁਰਖ ਨਾਲ ਜੋੜਦਾ ਹਾਂ, ਮੈਂ ਗੁਰੂ ਦੀ ਬਾਣੀ ਨਾਲ ਜੋੜਦਾ ਹਾਂ। ਸੱਚਾ ਸਿੱਖ ਕਦੇ ਵੀ ਕਿਸੇ ਨੂੰ ਆਪਣੇ ਨਾਲ ਨਹੀਂ ਜੋੜਦਾ, ਉਹ ਗੁਰੂ ਨਾਲ ਜੋੜਦਾ ਹੈ, ਅਕਾਲ ਪੁਰਖ ਨਾਲ ਜੋੜਦਾ ਹੈ, ਗੁਰੂ ਦੀ ਬਾਣੀ ਨਾਲ ਜੋੜਦਾ ਹੈ। ਉਹ ਪਖੰਡ ਨਹੀਂ ਕਰਦਾ ਹੁੰਦਾ ਸੱਚਾ ਸਿੱਖ। ਸੱਚਾ ਸਿੱਖ ਪਖੰਡ ਨਹੀਂ ਕਰਦਾ ਹੁੰਦਾ ਕਦੇ ਵੀ। ਉਹਨੂੰ ਤੇ ਇੱਕ ਸਮਝ ਆ ਜਾਂਦੀ ਹੈ ਬਾਣੀ ਪੜ੍ਹ ਕੇ ਕਿ ਛੋਡ ਛੋਡ ਰੇ ਪਖੰਡੀ ਮਨ ਕਪਟ ਨਾ ਕੀਜੈ, ਹਰ ਕਾ ਨਾਮ ਨਿਤ ਨਿਤੇ ਲੀਜੈ। ਭਗਤ ਨਾਮਦੇਵ ਜੀ ਦਾ ਬਚਨ ਕਿ ਐ ਪਖੰਡ ਕਰਨ ਵਾਲੇ ਬੰਦੇ ਪਖੰਡ ਛੱਡ, ਇਹਨਾਂ 'ਚ ਕੁਝ ਨਹੀਂ, ਰੱਬ ਦਾ ਨਾਮ ਰੋਜ਼ ਲਿਆ ਕਰ, ਸਿਮਰਨ ਕਰਿਆ ਕਰ, ਉਹਦਾ ਜਪਿਆ ਕਰ, ਉਹਦਾ ਨਾਮ ਜਪਿਆ ਕਰ। ਉਹ ਤਾਂ ਇਹ ਕਹਿੰਦਾ, ਉਹ ਕਿਸੇ ਸਵਰਗ ਦਾ ਲਾਲਚ ਰੱਖ ਕੇ ਬਾਣੀ ਪੜ੍ਹਨੀ ਨਹੀਂ ਛੱਡਦਾ, ਗੁਰੂ ਦਾ ਦਰ ਨਹੀਂ ਛੱਡਦਾ ਹੁੰਦਾ। ਸੱਚਾ ਸਿੱਖ ਹੈ ਜਿਹੜਾ ਜੁੜਿਆ ਰਹਿੰਦਾ ਹੈ, ਜਿੱਥੇ ਆਪ ਜੁੜੇ ਉੱਥੇ ਹੋਰਾਂ ਨੂੰ ਵੀ ਜੋੜਦਾ।